ਆਧੁਨਿਕ ਵਿਜ਼ਡਮ ਸਕੂਲ Samana ਪਾਤੜਾਂ ਰੋਡ ਤੇ ਸਥਿਤ ਪਿੰਡ ਨਾਗਰੀ ਵਿਖੇ ਵਿਜ਼ਡਮ ਸਕੂਲ, ਜੋ ਕਿ ਤਿੰਨ ਏਕੜ ਅਤੇ ਪੰਦਰਾਂ ਕਰੋੜ ਦੀ ਲਾਗਤ ਨਾਲ ਇਹ ਸਕੂਲ ਖੋਲ੍ਹਿਆ ਜਾ ਰਿਹਾ ਹੈ। ਪਿਛਲੇ ਤੀਹ ਸਾਲਾਂ ਤੋਂ ਵੱਖ-ਵੱਖ ਡੀਏਵੀ ਸੰਸਥਾ ਵਿੱਚ ਬਤੌਰ ਪ੍ਰਿੰਸੀਪਲ ਰਹੇ ਡਾਕਟਰ ਮੋਹਨ ਲਾਲ ਸ਼ਰਮਾ ਹੁਣ ਵਿਜ਼ਡਮ ਸਕੂਲ ਖੋਲ੍ਹਣ ਜਾ ਰਹੇ ਹਨ। ਇਸ ਸਕੂਲ ਦੇ ਚੇਅਰਮੈਨ ਡਾਕਟਰ ਮੋਹਨ ਲਾਲ ਸ਼ਰਮਾ ਅਤੇ ਵਾਈਸ ਚੇਅਰਮੈਨ ਹਰਜੀਤ ਸਿੰਘ ਬਿੱਟੂ, ਪ੍ਰਿੰਸੀਪਲ ਅਮਿਤਾ ਵਾਲੀਆ, ਵਾਈਸ ਪ੍ਰਿੰਸੀਪਲ ਸਿਲਕੀ ਯਾਦਵ ਹੋਣਗੇ, ਜੋ ਕਿ ਪਿਛਲੇ ਕਈ ਸਾਲਾਂ ਤੋਂ ਸਿੱਖਿਆ ਵਿੱਚ ਬੜੀ ਹੀ ਲਗਨ ਦੇ ਨਾਲ ਕੰਮ ਕਰ ਰਹੇ ਹਨ। ਸਰਕਾਰ ਦੀ ਪੂਰੀ ਸ਼ਰਤਾਂ ਤੇ ਖਰੇ ਉਤਰ ਰਿਹਾ ਇਹ ਸਕੂਲ ਡਿਜੀਟਲ ਕਲਾਸਰੂਮ ਹੋਣਗੇ। ਮੋਹਨ ਲਾਲ ਸ਼ਰਮਾ ਨੇ ਦੱਸਿਆ ਕਿ ਸਕੂਲ ਵਿੱਚ ਇੱਕ ਐਪ ਤਿਆਰ ਕੀਤੀ ਜਾਵੇਗੀ, ਜੋ ਕਿ ਬੱਚਿਆਂ ਦੇ ਮਾਪੇ ਨੂੰ ਪਤਾ ਲੱਗ ਸਕੇ ਕਿ ਬੱਚਿਆਂ ਦਾ ਕੰਮ ਦਾ ਕੀ ਕੰਮ ਸਕੂਲ ਵਿੱਚੋਂ ਦਿੱਤਾ ਗਿਆ ਹੈ ਤੇ ਅੱਜ ਸਕੂਲ ਵਿੱਚ ਕੀ ਕੀ ਐਕਟੀਵਿਟੀ ਕੀਤੀ ਗਈ। ਫੁੱਲ ਏਸੀ ਕਮਰੇ, ਵਧੀਆ ਖੇਡ ਗਰਾਊਂਡ, ਸੀਸੀਟੀਵੀ ਕੈਮਰੇ ਤੇ ਜੀਪੀਐਸ ਸਿਸਟਮ ਵਾਲੀਆਂ ਬੱਸਾਂ ਏਸੀ ਸਿਸਟਮ ਨਾਲ ਤਿਆਰ ਕੀਤੀਆਂ ਗਈਆਂ ਹਨ। ਬਹੁਤ ਹੀ ਘੱਟ ਫੀਸਾਂ ਤੇ ਐਡਮਿਸ਼ਨ ਨਾਲ ਵਿਜ਼ਡਮ ਸਕੂਲ ਵਿੱਚ ਹੋ ਰਹੀਆਂ। ਆਪਣੇ ਬੱਚਿਆਂ ਦਾ ਭਵਿੱਖ ਬਣਾਉਣ ਲਈ ਪਿੰਡ ਨਾਗਰੀ ਵਿੱਚ ਪਹੁੰਚ ਕੇ ਇੱਕ ਵਾਰ ਵਿਜ਼ਿਟ ਕਰਨ ਅਤੇ ਜਲਦੀ ਹੀ ਐਡਮਿ ਐਡਮਿਸ਼ਨ ਕਰਵਾਉਣ। ਸਮਾਣਾ ਸ਼ਤਰਾਣਾ ਇਲਾਕੇ ਦਾ ਪਹਿਲਾ ਸਕੂਲ ਆਈਸੀ ਸਮਾਣਾ ਸ਼ਤਰਾਣਾ ਇਲਾਕੇ ਦਾ ਪਹਿਲਾ ਸਕੂਲ ਏਸੀ ਯੁਕਤ ਹੋਏਗਾ। ਡਾਕਟਰ ਮੋਹਨ ਲਾਲ ਸ਼ਰਮਾ ਵੱਲੋਂ ਦਿੱਤੀ ਸਿੱਖਿਆ ਨਾਲ ਅਨੇਕਾਂ ਵਿਦਿਆਰਥੀ ਡਾਕਟਰ, ਇੰਜੀਨੀਅਰ, ਆਈਪੀਐਸ ਬਣ ਚੁੱਕੇ ਹਨ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਰਮਨਦੀਪ ਜੀ।
ਰਮਨਦੀਪ ਜੀ, ਐਡਮਿਸ਼ਨ ਕਰਾਉਣ ਵਾਸਤੇ ਆਏ ਹੋ ਅੱਜ?
ਹਾਂਜੀ। ਹਾਂਜੀ ਹਾਂਜੀ।
ਕਿਹੜੇ ਸਕੂਲ ਚੋਂ?
ਐਡਮਿਸ਼ਨ ਕਰਾਉਣਾ
P M L Wisdom School ਜੀ।
ਵਿਜ਼ਡਮ ਸਕੂਲ।
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਚੁਪਕੀ।
ਚੁਪਕੀ।
ਹਾਂਜੀ।
ਕੀ ਖਾਸੀਅਤ ਦੇਖੀ ਤੁਸੀਂ ਸਕੂਲ 'ਚ ਐਡਮਿਸ਼ਨ ਕਰਾਉਣ ਵਾਸਤੇ ਆਏ ਹੋ ਅੱਜ?
ਨਹੀਂ, ਸਾਨੂੰ ਵਧੀਆ ਲੱਗਿਆ ਜੀ। ਪਹਿਲਾਂ ਵੀ ਮੋਹਨ ਲਾਲ ਸਰ ਨੇ ਜਿੰਨੇ ਸਕੂਲ ਖੋਲ੍ਹੇ ਨੇ, ਮਤਲਬ ਵਧੀਆ ਰੈਂਕ ਰਿਹਾ ਇਹਨਾਂ ਦਾ ਜੀ। ਬਸ ਇਸ ਕਰਕੇ ਸਾਨੂੰ ਵਧੀਆ ਲੱਗਿਆ ਸਕੂਲ, ਐਡਮਿਸ਼ਨ ਦੇਣ ਆ ਗਏ ਬੱਚੇ ਦੀ।
ਹੂੰ ਹੂੰ
ਹਾਂਜੀ।
ਸਿੰਘ ਜੀ।
ਧਰਮਿੰਦਰ ਸਿੰਘ ਜੀ, ਅੱਜ ਜਿਹੜੇ ਸਕੂਲ ਮੈਡਮ ਬੱਚੇ ਦੀ ਕਰਾਈ ਹੈ, ਕਿਹੜੇ ਸਕੂਲ 'ਚ, ਕੀ ਕਹਿਣਾ ਚਾਹੋਗੇ?
ਹਾਂਜੀ। ਵਿਜ਼ਡਮ ਸਕੂਲ 'ਚ ਕਰਾਈ ਹੈ ਜੀ ਮੈਨੇ, ਅਤੇ ਮੈਂ ਕਹਿਣਾ ਚਾਹੁੰਦਾ ਜੀ ਵੀ ਸਭ ਨੂੰ ਵੀ ਆਪਣੇ ਏਰੀਏ 'ਚ ਸਕੂਲ ਖੋਲ੍ਹਿਆ ਇਹ ਇੱਕ ਤਾਂ ਅਲੱਗ ਬੋਰਡ ਹੋ ਗਿਆ ਇਹਨਾਂ ਦਾ, ਨਾ ਹੀ ਇਹ ਆਪਣੇ ਹੈਗਾ ਸੀ। ਆਪਾਂ ਨੂੰ ਜੇ ਬੱਚਾ ਆਈ ਸੀ ਆਈ ਬੋਰਡ 'ਤੇ ਲਾਉਣਾ ਵੀ ਤਾਂ ਆਪਾਂ ਨੂੰ ਪਟਿਆਲੇ ਜਾਣਾ ਪੈਣਾ ਸੀ, ਉੱਥੇ ਵੀ ਆਪਾਂ ਨੂੰ ਜਾਣਾ ਅਪ ਡਾਊਨ ਬਹੁਤ ਜ਼ਿਆਦਾ ਖਰਚਾ ਪੈ ਜਾਂਦਾ ਜੀ, ਜਾਂ ਉੱਥੇ ਰਹਿਣਾ ਪੈਣਾ ਸੀ, ਜਾਂ ਕੁਛ ਵੀ ਕਰਨ ਵਾਸਤੇ ਆਪਾਂ ਨੂੰ ਆਪਣੇ ਬੱਚਾ ਪੜ੍ਹਾਉਣ ਵਾਸਤੇ ਉੱਥੇ ਰਹਿਣਾ ਪੈਣਾ, ਖਰਚਾ ਬਹੁਤ ਜ਼ਿਆਦਾ ਹੋਣਾ ਸੀ। ਉਰੇ ਖਰਚਾ ਵੀ ਨੋਰਮਲ ਆ, ਠੀਕ ਆ। ਅਤੇ ਬਾਕੀ ਮੋਹਨ ਲਾਲ ਸਰ 'ਤੇ ਇੰਨਾ ਕੁ ਭਰੋਸਾ ਹੈਗਾ ਆਪਾਂ ਨੂੰ ਸਭ ਨੂੰ ਵੀ ਇਹਨਾਂ ਲਵੇ ਬੱਚਾ ਜੋ ਵੀ ਆਊਗਾ ਤਾਂ ਉਹ ਕਾਮਯਾਬ ਹੋਊਗਾ ਹੀ ਹੋਊਗਾ ਜੀ।
ਸਭ ਤੋਂ ਪਹਿਲਾਂ ਕੈਲਾਸ਼ ਸ਼ਰਮਾ ਜੀ, welcome, ਜੀ ਆਇਆਂ ਨੂੰ, ਸੁਸਵਾਗਤਮ। ਤੁਸੀਂ ਪੀਐਮਐਲ ਵਿਜ਼ਡਮ ਸਕੂਲ 'ਚ ਅੱਜ ਵਿਜ਼ਿਟ ਕਰ ਰਹੇ ਹੋ ਔਰ ਤੁਹਾਡਾ ਵੀ ਹਮੇਸ਼ਾ ਹੀ ਮੀਡੀਆ ਰਾਹੀਂ ਬੜਾ ਕੋਆਪਰੇਸ਼ਨ ਰਿਹਾ ਹੈ। ਤਾਂ ਫਸਟ ਆਫ ਆਲ ਕਿ ਅਸੀਂ ਪੰਫਲੇਟਸ ਵੀ ਲਿਖਿਆ ਹੈ ਔਰ ਆਲਰੇਡੀ ਕਿ ਪਿਛਲੇ ਉਨੱਤੀ ਤੀਹ ਸਾਲਾਂ ਦਾ ਜਿਹੜਾ ਐਜੂਕੇਸ਼ਨ, ਸਕੂਲ ਐਜੂਕੇਸ਼ਨ 'ਚ ਅਸੀਂ ਆਪਣੀ ਐਫਰਟਸ, ਕੋਸ਼ਿਸ਼, ਇਮਾਨਦਾਰੀ ਨਾਲ ਜਿਹੜਾ ਰਿਜ਼ਲਟ ਓਰੀਐਂਟਡ ਪਰਫਾਰਮੈਂਸ ਦਿੱਤੀ ਹੈ, ਜਿਹਦੀ ਬਦੌਲਤ ਸਾਡੇ ਬੱਚੇ ਪ੍ਰਤੱਖ ਪ੍ਰਮਾਣ ਨੇ। ਤੇ ਉਸੇ ਦ੍ਰਿਸ਼ਟੀਕੋਣ ਜਾਂ ਉਸੇ ਪੁਆਇੰਟ ਆਫ View ਨਾਲ ਮੇਰੀ ਜਿਹੜੀ ਵੀ ਸਕੂਲਾਂ ਦੀ ਪੱਚੀ ਤੀਹ ਸਾਲ ਦੀ ਸੇਵਾ ਪੂਰੀ ਕਰਨ ਤੋਂ ਬਾਅਦ ਇਹ ਨਿਊ ਜਿਹੜੀ ਬਿਗਨਿੰਗ ਹੈ, ਇਹ ਨਿਊ ਇਨੋਵੇਟਿਵ ਸਕੂਲ ਹੈ, ਇਹ ਜਿਹੜਾ ਨਿਊ ਯੂਨੀਕ ਸਕੂਲ ਹੈ, ਇਹ ਹੈਗਾ ਆਈ ਸੀ ਐਸ ਈ ਕਰਿਕੂਲਮ ਔਰ ਆਈ ਸੀ ਐਸ ਈ ਬੋਰਡ ਤੋਂ ਅਸੀਂ ਐਫੀਲੀਏਟ ਕਰਾਵਾਂਗੇ, ਕਿਉਂਕਿ ਆਪਣੇ ਇਲਾਕੇ 'ਚ ਪਰਮਾਤਮਾ ਨੇ ਉਹਦੀ ਬਲੇਸਿੰਗ ਅਤੇ ਆਸ਼ੀਰਵਾਦ ਨਾਲ ਹੀ ਚੱਲਦਾ। ਮੋਹਨ ਲਾਲ ਸ਼ਰਮਾ ਤਾਂ ਕੇਵਲ ਜਰੀਆ ਹੈ। ਤੁਸੀਂ ਦੇਖੋ ਕਿ ਵੀ ਜਦੋਂ ਪੰਜਾਬ ਬੋਰਡ ਸੀ ਤੇ ਕਕਰਾਲੇ ਵੀ ਅਸੀਂ ਸਾਰੇ ਪੰਜਾਬ ਸਕਾਲਰਸ਼ਿਪ ਲੈ ਕੇ ਟੌਪ ਰਿਜ਼ਲਟ ਦਿੱਤੇ ਨੇ। ਉਸ ਤੋਂ ਬਾਅਦ ਸੀ ਬੀ ਐਸ ਈ ਸਕੂਲਾਂ 'ਚ ਵੀ, ਚਾਹੇ ਮੈਂ ਲੁਧਿਆਣੇ ਸੀ, ਚਾਹੇ ਸਮਾਣੇ ਸੀ, ਚਾਹੇ ਸਰਾਊਂਡਿੰਗ ਕਿਸੇ ਵੀ ਤਰੀਕੇ ਨਾਲ ਤੁਸੀਂ ਦੇਖੋਗੇ ਕਿ ਸਾਡੇ ਬੱਚਿਆਂ ਦਾ ਜਿਹੜੀ ਪਰਫਾਰਮੈਂਸ ਹੈ, ਰਿਜ਼ਲਟ ਹੈ, ਆਊਟਸਟੈਂਡਿੰਗ ਕੈਟੇਗਰੀ 'ਚ ਬੱਚਿਆਂ ਨੇ ਆ ਕੇ ਹਮੇਸ਼ਾ ਹੀ ਆਪਣੀ ਪਰਫਾਰਮੈਂਸ ਬੈਸਟ ਦਿੱਤੀ ਹੈ। ਔਰ ਉਹ ਬੱਚੇ ਅੱਜ ਤੁਸੀਂ ਦੇਖਦੇ ਹੋ ਅੱਛੇ industrialist, shopkeeper, businessman, doctor, engineer, master, professor, lecturer ਔਰ ਹਰ ਡਿਪਾਰਟਮੈਂਟ 'ਚ ਪੁਲਿਸ ਚਾਹੇ ਬ੍ਰਿਗੇਡੀਅਰ ਔਰ ਲੈਫਟੀਨੈਂਟ ਔਰ ਕੈਪਟਨ ਲੱਗੇ ਹੋਏ ਨੇ ਆਰਮੀ 'ਚ। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਵੀ ਇਹ ਵਿਜ਼ਡਮ ਸਕੂਲ ਜਿਹੜਾ ਨਾਗਰੀ ਹੈ, ਇਹ ਬੜੀ ਇੱਕ ਵੈਲਫੇਅਰ ਸੁਸਾਇਟੀ ਹੈ ਔਰ ਇਸ 'ਚ ਬੜੀ ਰਿਚੈਸਟ ਫੈਕਲਟੀ ਹੋਵੇਗੀ। ਵੈਸੇ ਤਾਂ ਆਲਰੇਡੀ ਇਸ ਚੀਜ਼ 'ਚ ਅਸੀਂ ਕੋਈ ਕੰਪਰੋਮਾਈਜ਼ ਵੀ ਨਹੀਂ ਕਰਦੇ, ਕਿਉਂਕਿ ਮੈਂ ਕਮਿਟਿਡ ਟੀਚਰ ਹੋਣ ਦੇ ਨਾਤੇ, ਇੱਕ ਟਰਸਟਵਰਦੀ ਪ੍ਰਿੰਸੀਪਲ ਹੋਣ ਦੇ ਨਾਤੇ, ਤੇ ਸਾਡੇ ਨਾਲ ਸਾਡੀ ਜਿਹੜੀ ਵੈਲਫੇਅਰ ਸੁਸਾਇਟੀ ਦੀ ਮੈਨੇਜਮੈਂਟ 'ਚ ਵਾਈਸ ਚੇਅਰਮੈਨ ਮਿਸਟਰ ਹਰਜੀਤ ਬਿੱਟੂ ਔਰ ਪ੍ਰਿੰਸੀਪਲ ਮੈਡਮ ਅਮੀਤਾ ਵਾਲੀਆ, ਪ੍ਰੀ ਪ੍ਰਾਇਮਰੀ ਸਾਡੀ ਹੈਡਮਿਸਟਰਸ ਰੱਖੀ ਹੈ ਮੈਡਮ ਸਿਲਕੀ ਯਾਦਵ, ਔਰ ਜਿਹੜੀ ਫੈਕਲਟੀ ਹੈ ਇਹ C B S I C S E curriculum point of View ਨਾਲ ਬੜੇ ਵੈਲ ਕੁਆਲੀਫਾਈਡ ਟੀਚਰਸ, ਬੜੇ ਸਿੰਸੀਅਰ, ਹਾਰਡ ਵਰਕਿੰਗ, ਕਿਉਂਕਿ ਰੂਰਲ ਔਰ ਇਹ ਸਬਰਬਨ ਏਰੀਆ ਚਾਹੇ ਪਾਤੜਾਂ 'ਚ ਸਮਾਣਾ ਹੈ ਕਿ ਵੀ ਫਸਟ ਆਈ ਸੀ ਐਸ ਈ ਤੀਹ ਤੀਹ ਕਿਲੋਮੀਟਰ 'ਚ ਇੰਟਰੋਡਿਊਸ ਹੋਣ ਜਾ ਰਿਹਾ। ਤੇ ਅਸੀਂ ਤਾਂ ਵਿਸ਼ਵਾਸ ਦਿਲਾਉਂਦੇ ਹਾਂ ਪੇਰੈਂਟਸ ਨੂੰ ਵੀ ਕੋਈ ਸੋਚਣ ਦੀ ਲੋੜ ਨਹੀਂ, ਆਪਣੇ ਬੱਚਿਆਂ ਦੇ ਉਜਵਲ ਭਵਿੱਖ ਲਈ, ਬ੍ਰਾਈਟ ਫਿਊਚਰ ਲਈ, ਔਰ ਬਜਾਏ ਪਟਿਆਲਾ ਸੱਜੇ ਖੱਬੇ ਤੁਸੀਂ ਕਿਤੇ ਵੀ ਦੇਹਰਾਦੂਨ, ਡਲਹੌਜੀ ਜਾਣ ਦੀ ਲੋੜ ਨਹੀਂ। ਇਹ ਮੇਰੀ ਕਮਿਟਮੈਂਟ ਹੈ। ਤੁਸੀਂ ਤੀਹ ਸਾਲ ਦਾ ਮੇਰਾ ਰਿਜ਼ਲਟ ਦੇਖ ਸਕਦੇ ਹੋ, ਮੇਰਾ ਵਿਸ਼ਵਾਸ ਨੂੰ ਪਰਖ ਸਕਦੇ ਹੋ ਤੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਤੁਹਾਡੇ ਸਾਹਮਣੇ ਲਾਈਵ ਅਸੀਂ ਐਗਜ਼ਾਮਪਲ ਪਰਮਾਤਮਾ ਨੇ ਰੱਖੇ ਹੈ। ਇਹ ਸਕੂਲ ਇੱਕ ਐਗਜ਼ੈਂਪਲਰੀ ਸਕੂਲ ਹੋਏਗਾ ਔਰ ਆਉਣ ਵਾਲੇ ਟਾਈਮ 'ਚ ਤੁਸੀਂ ਆਪ ਫੀਲ ਕਰੋਗੇ। ਕਈ ਵਾਰ ਪੇਰੈਂਟਸ ਹੁਣ ਫੀਲ ਕਰਦੇ ਆ, ਕਹਿੰਦੇ ਅਗਲੇ ਸਾਲ ਇੱਕ ਸਾਲ ਚੈੱਕ ਕਰ ਲੈਂਦੇ ਹਾਂ, ਅਗਲੇ ਸਾਲ ਦੇਖ ਲਾਂਗੇ। ਦੇਖੋ, ਵੈਸੇ ਤਾਂ ਜੀ ਆਇਆਂ ਨੂੰ ਕੰਟੀਨਿਊਸ ਚੱਲਣਾ, ਲੇਕਿਨ ਜਿਹੜੀ ਨਿਊ ਬਿਗਨਿੰਗ 'ਚ ਬੱਚਿਆਂ ਦਾ ਬੇਸ ਬਣ ਜਾਣਾ, ਤਾਂ ਤੁਹਾਡੇ ਬੱਚਿਆਂ ਦਾ ਇੱਕ ਸਾਲ ਦਾ ਨੁਕਸਾਨ ਹੋਏਗਾ ਕਿ ਤੁਸੀਂ ਨੈਕਸਟ ਈਅਰ ਆਓਗੇ, ਤੁਹਾਡੇ ਬੱਚੇ ਇੱਕ ਸਾਲ ਪਿੱਛੋਂ ਪਰਫਾਰਮੈਂਸ ਇੰਪਰੂਵਮੈਂਟ ਨਹੀਂ ਮਿਲਣੀ। ਇਸ ਲਈ ਬਜਾਏ ਸੋਚਣ ਦੇ ਤੁਸੀਂ ਡਿਸੀਜਨ ਲੈ ਕੇ ਡਬਲ ਮਾਈਂਡਡ ਨਾ ਹੋ। ਫੀਸ ਸਟਰਕਚਰ ਵੀ ਨਾਰਮਲ ਹੈ ਔਰ ਪੜ੍ਹਾਈ ਤੋਂ ਉੱਪਰ ਬੱਚਿਆਂ ਦਾ ਹੋਰ ਕਿਸੇ ਤਰ੍ਹਾਂ ਵੀ ਤੁਸੀਂ ਦੇਖੋ, ਐਜੂਕੇਸ਼ਨ ਤੋਂ ਬਿਨਾਂ ਬੱਚੇ ਅੱਜ ਕੱਲ੍ਹ ਹੈਂਡੀਕੈਪਟ ਨੇ, ਅਧੂਰੇ ਨੇ। ਤੇ ਇਸ ਲਈ ਪੇਰੈਂਟਸ ਨੂੰ, ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਨਿਵਾਸੀਆਂ ਨੂੰ, ਪਾਤੜਾਂ, ਸਮਾਣਾ, ਦਿੜਬਾ, ਚੀਕਾ ਔਰ ਸਾਰੇ ਪਿੰਡਾਂ 'ਚ, ਚਾਹੇ ਕਕਰਾਲਾ ਪਿੰਡ ਹੈ, ਘੱਗਾ ਹੈ, ਹੋਰ ਨੇੜੇ ਤੇੜੇ ਜਿਤਨੇ ਵੀ ਪਿੰਡ ਨੇ, ਮੇਰੀ ਹੱਥ ਜੋੜ ਕੇ ਸਾਰਿਆਂ ਨੂੰ ਇਹ ਸੁਜੈਸ਼ਨ ਵੀ ਹੈ। ਔਰ ਇਹ ਨਹੀਂ ਕਿ ਮੈਂ ਕੋਈ ਆਪਣੀ ਦੁਕਾਨਦਾਰੀ ਵਾਸਤੇ ਤੁਹਾਨੂੰ ਬੇਨਤੀ ਕਰ ਰਿਹਾ, ਆ ਜਾਓ ਐਡਮਿਸ਼ਨ ਲੈ ਲਓ, ਆ ਜਾਓ ਐਡਮਿਸ਼ਨ ਲੈ ਲਓ। ਮੇਰੀ ਤਾਂ ਤੁਹਾਨੂੰ ਇੱਕ ਇਨਫੋਰਮੇਸ਼ਨ, ਅਵੇਅਰਨੈਸ ਔਰ ਕਿ ਵੀ ਇਹ ਚਾਂਸ ਹੈ, ਓਪਰਚੁਨਿਟੀ ਹੈ, ਮੌਕਾ ਹੈ, ਪਹਿਲਾਂ ਆਓ, ਪਹਿਲਾਂ ਪਾਓ, ਨਹੀਂ ਤੁਹਾਡੇ ਬੱਚਿਆਂ ਦੇ ਇੱਕ ਸਾਲ ਪਿੱਛੇ ਹੋ ਜਾਣਗੇ, ਲੋਸ ਹੋ ਜਾਣਾ, ਨੁਕਸਾਨ ਹੋ ਜਾਣਾ, ਫਰਕ ਕੁਛ ਨਹੀਂ ਪੈਣਾ। ਇਸ ਕਰਕੇ ਸਕੂਲ ਐਗਜ਼ੈਂਪਲਰੀ ਸਕੂਲ ਹੋਏਗਾ। ਫਿਰ ਬਾਅਦ ਚ ਦੇਖੋ ਦੋ ਸਾਲ ਬਾਅਦ ਤਾਂ ਲਾਈਨਾਂ ਲੱਗਣੀਆਂ ਨੇ, ਕਿਉਂਕਿ ਉਹਦਾ ਕਾਰਨ ਹੈ ਅਸੀਂ ਹਾਰਡ ਵਰਕ ਕਰਨਾ ਹੈ। ਅਸ- ਅਸੀਂ ਟੋਟਲੀ ਪੂਰੇ ਇਸ ਇੰਸਟੀਟਿਊਸ਼ਨ ਬਾਰੇ ਸਾਡੀ ਟੀਮ ਪੂਰਾ ਕਮਿਟਮੈਂਟ ਨਾਲ, ਪੂਰੀ ਐਕਸਾਈਟਮੈਂਟ ਨਾਲ, ਪੂਰੇ ਐਫਰਟਸ ਨਾਲ, ਪੂਰੀ ਹਾਰਡ ਵਰਕਿੰਗ ਨਾਲ, ਪੂਰੀ ਰੈਗੂਲਰਿਟੀ ਪੰਕਚੁਅਲਿਟੀ ਨਾਲ ਇੱਕ ਨਿਊ ਸਕੂਲ, ਨਿਊ ਬਿਗਨਿੰਗ। ਔਰ ਜਿਵੇਂ ਕਿ ਪਹਿਲਾਂ ਵੀ ਮੈਂ ਮੀਡੀਆ ਚੈਨਲ 'ਚ ਬੋਲ ਕੇ ਕਿ ਵੀ ਇਹ ਨਵੇਂ ਰੰਗ, ਨਵਾਂ ਸਵੇਰਾ, ਨਵਾਂ ਫਿਊਚਰ ਔਰ ਨਵਾਂ ਆਗਾਜ਼ ਦਾ ਜਿਹੜਾ ਇੰਸਟੀਟਿਊਸ਼ਨ ਇਸ ਇਲਾਕੇ ਦੀ ਸ਼ਾਨ ਹੋਏਗਾ। ਤੇ ਸਾਰਿਆਂ ਨੂੰ ਹੱਥ ਜੋੜ ਕੇ ਰਿਕੁਐਸਟ ਹੈ ਕਿ ਹਰ ਲੈਵਲ ਦੀ ਡਿਵੈਲਪਮੈਂਟ ਹੈ, ਹਰ ਲੈਵਲ ਦੀ ਬੱਚਿਆਂ ਦੀ ਓਪਰਚੁਨਿਟੀ ਹੈ, ਹਰ ਲੈਵਲ ਦੀ ਫੈਸਿਲਿਟੀਜ਼ ਹੈ, ਲੇਕਿਨ ਫੈਸਿਲਿਟੀ ਤੋਂ ਪਹਿਲਾਂ ਅਸੀਂ ਕੁਆਲਿਟੀ ਐਜੂਕੇਸ਼ਨ ਔਰ ਇੰਟਾਇਰ ਬਿਲਡਿੰਗ ਤਾਂ ਬਣ ਕੇ ਤਿਆਰ ਹੋ ਗਈ ਹੈ, ਹੁਣ ਤਾਂ ਇੰਟੀਰੀਅਰ ਹੈ। ਪੰਜ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਤੁਸੀਂ ਦੇਖੋਗੇ ਸਭ ਕੁਝ ਹੋ ਕੇ ਮਿਲਣਾ ਹੈ। ਇਸ ਕਰਕੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਹੱਥ ਜੋੜ ਕੇ ਰਿਕੁਐਸਟ ਕਰਦਾ ਕਿ ਇਹ ਜਿਹੜਾ ਬੱਚਿਆਂ ਦਾ ਬ੍ਰਾਈਟ ਫਿਊਚਰ ਦਾ ਚਾਂਸ ਹੈ, ਉਸ 'ਚ ਪਹਿਲਾਂ ਆਓ ਤੇ ਪਹਿਲਾਂ ਪਾਓ, ਬਾਅਦ 'ਚ ਨਹੀਂ ਪਛਤਾਓਗੇ। ਤੁਸੀਂ ਕਹੋਗੇ ਯਾਰ ਗਲਤੀ ਹੋ ਗਈ ਮੇਰੇ ਤੋਂ, ਕਿਉਂਕਿ ਪ੍ਰਾਈਵੇਟ ਸਕੂਲਾਂ ਵਾਲੇ ਵੀ ਕੋਸ਼ਿਸ਼ ਕਰਦੇ ਆ ਵੀ ਬੱਚੇ ਇੱਧਰ ਉੱਧਰ ਨਾ ਹਿੱਲਣ, ਆਪਣੇ ਤਰੀਕੇ ਨਾਲ ਚੱਲਦੇ ਨੇ। ਲੇਕਿਨ ਤੁਸੀਂ ਆਪਣੇ ਬੱਚਿਆਂ ਦੀ ਚੰਗਾਈ ਵਾਸਤੇ, ਅੱਛਾਈ ਵਾਸਤੇ, ਫਿਊਚਰ ਵਾਸਤੇ ਸਟਰੋਂਗ ਡਿਸੀਜਨ ਲੈ ਕੇ ਵਿਜ਼ਡਮ ਸਕੂਲ ਜਾ ਕੇ ਆਪਣੇ ਬੱਚਿਆਂ ਦਾ ਉਜਵਲ ਭਵਿੱਖ ਬਣਾਓ। ਮੈਂ ਤੁਹਾਡੇ ਰਾਹੀਂ ਇਹ ਰਿਕੁਐਸਟ ਕਰਦਾ ਕਿ ਵੀ ਇਹ ਸਕੂਲ ਐਗਜ਼ੈਂਪਲਰੀ ਤੇ ਰਿਜ਼ਲਟ ਓਰੀਐਂਟਡ ਤੇ ਸਭ ਤੋਂ outstanding category institution first preference ਹੋਏਗਾ। ਤੇ ਇਸ ਕਰਕੇ ਸਾਰੇ ਆ ਕੇ ਆਪਣੇ ਬੱਚਿਆਂ ਦਾ ਐਡਮਿਸ਼ਨ ਕਰਾਓ ਤੇ ਆਪਣੇ ਬੱਚਿਆਂ ਦਾ ਫਿਊਚਰ ਬ੍ਰਾਈਟ ਕਰੋ। ਜੈ ਹਿੰਦ, ਧੰਨਵਾਦ, ਸਤਿ ਸ੍ਰੀ ਅਕਾਲ, ਨਮਸਕਾਰ।
ਵਾਲੇ ਮੈਡਮ, ਪ੍ਰਿੰਸੀਪਲ ਸੀ ਵਿਜਡਮ ਸਕੂਲ ਦੇ, ਕੀ ਕਹਿਣਾ ਚਾਹੁੰਦੇ ਹੋ ਵੀ ਕੀ ਮਤਲਬ ਕੀ ਤੁਹਾਡੇ ਕੋਲ ਨਵੀਂ ਚੀਜ਼ਾਂ ਕੀ ਪੇਸ਼ ਕੀਤੀਆਂ ਸਕੂਲ ਦੀ ਵਿਜਡਮ ਦੇ?
ਜੀ ਸਰ। ਠੀਕ। ਫਸਟ ਆਫ ਆਲ, ਨਮਸਕਾਰ, ਸਤਿ ਸ਼੍ਰੀ ਅਕਾਲ to all the community members. I, Amita Walia, being the principal of Principal Mohan Lal Wisdom School, feel immense pleasure to share with you all about the opening of this school under the esteemed chairmanship of Doctor Mohan Lal Sharma ji, who is having thirty years of trust and academic excellence in this area. So I think so there is no requirement of any type of introduction to this dynamic personality.
So this school is I C S E school. We have adopted this curriculum. It is unique, innovative and co-educational convent reflected school. And it is the first school in the Samana and Patran subdivision which has adopted this curriculum. So some of the parents, stakeholders, they are having misconception about the school curriculum that it is very difficult. But here I want to clear that this curriculum is broader, uh, where the students, they will get different options of different subjects. Their communication skills will be very, very strong. When they will pass out their twelfth class, definitely they will explore and they will s- get success in their life. The curriculum is based on diverse range of subjects with broader activities also, not only academic excellence, even wide range of co-curricular activity is also uh, be the part of curriculum, because we believe in overall development of the student. And overall development of the students will be maintained by adopting values, character building and other diverse range of state-of-the-art facilities which will be available in our school premises, including sports. Today's, in, uh, today's scenario, that mostly parents demand about the sports activity, which will be main focus of our school, along with music, dance and different clubs and other physical and mental activity will be focused in our school. So the admissions process is going on and we are getting a very, very good response from the parents, as there is no I C S E school in the area who has adopted this curriculum. So we promise and our commitment to um, all the stakeholders to provide that type of sportive environment where the students, they will get chance to explore, get success and uh, knowledge in their life. So I request all the stakeholder, all the community members, please visit our school premises to know about the curriculum, to clear your doubts and to know uh, about the state of art facilities which are available at the school. And along with uh, Doctor Mohan Lal Sharma ji, every person of this area is already well aware. There is no any other introduction for that dynamic personality. So I invite all the stakeholders, all the parents and students, come visit our school campus. Even prospectus is available, which is Discover Academia, a snapshot of our school. Please get register your ward and know about our curriculum. We welcoming you all the parents uh, in our school campus and let be the part of this our vibrant community. Thank you.
Now, Sat Shri Akal, Namaskar. I am delighted to welcome you in P M L Wisdom School Nagri. As a headmistress, I am honored to lead a team of passionate, dedicated educators. Those will just uh, nurture the students in the foundational years of the learning. In pre-primary area at P M L Wisdom School Nagri, we significance the recognize of the foundational years of the students' learning. Our approach, our approach will revolves around the creative, safe, stimulating environment where student will learn at their own pace. And just uh, we will focus not only on the academic of the students, we will focus on social, emotional and cognitive skill of the student. So now in our school, P M L Wisdom School Nagri, just admissions are open, prospectus are available. So I invite you to just see the prospectus and share your experience and discover the wonderful journey with us. Thank you very much.